ਸਿਮ ਆ।
ਵਿਆਹ ਤੋਂ ਬਾਅਦ ਗੋਪੀ ਸ਼ੌਕਰ ਦੇ ਘਰ ਅੱਜ ਮਹੰਤ ਨੱਚਣ ਨੂੰ ਆਏ ਤੇ ਪੂਰੇ ਘਰ ਵਿੱਚ ਖੁਸ਼ੀਆਂ ਦਾ ਰੌਲਾ ਪਿਆ ਹੋਇਆ ਹੈ। ਵਿਆਹੀ ਮੌਜਾਂ ਹੁਣ ਵੀ ਜਾਰੀ ਨੇ ਤੇ ਘਰ ਦੇ ਅੰਦਰ ਹੱਸ ਖੇਡ, ਨੱਚ ਗਾਣੇ ਨਾਲ ਪੂਰਾ ਮਾਹੌਲ ਚੌਲ ਚੌਂਦਰਾ ਹੋਇਆ ਪਿਆ ਹੈ। ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰ ਵੀ ਧੁੰਮਾਂ ਪਾ ਰਹੇ ਨੇ, ਜਿਸ ਨਾਲ ਗੋਪੀ ਸ਼ੌਕਰ ਦੇ ਘਰ ਦੀ ਰੌਣਕ ਹੋਰ ਵੀ ਵੱਧ ਗਈ ਹੈ।
ਮੇਰੀ ਗੱਲ ਸੁਣ, ਉਹਨਾਂ ਨੇ ਮਗਰ ਲੱਗ ਕੇ ਖਾ ਖੂ ਕੇ ਕੁਛ ਅੰਦਰ ਨੁਕਸ ਨਾ ਪਾ ਲਿਓ।
ਮੇਰੀ ਗੱਲ ਸੁਣੋ,
ਅੱਛਾ, ਐਵੇਂ ਬਾਹਰਲਿਆਂ ਨੇ ਮਗਰ ਲੱਗ ਲੱਗ ਐਵੇਂ ਖਾਈ ਜਾਂਦੇ ਆ।
ਸਾਰੀ ਉਮਰ ਫਰਾਈਆਂ ਫਰਾਈ ਕਹਿੰਦਾ ਮੈਂ ਸਟਾਰਟ।
ਸੋਹਣਾ ਹੁੰਦਾ ਭਰਾ, ਸੋਹਣਾ ਹੁੰਦਾ। ਸਾਰੀ ਉਮਰ ਤਰੇੜਾਂ ਵਾਲੇ ਥਾਲਾਂ 'ਚ ਰੋਟੀਆਂ ਖਾਧੀਆਂ, ਅੱਜ ਭਾਬੀ ਆਈ ਕਰਕੇ ਆਹ ਕੁਛ ਮਿਲਿਆ ਤੁਹਾਨੂੰ।
ਸਪਾਈਸੀ ਚਾਹੀਦੇ ਕਿ ਇਦਾਂ ਹਰੀ ਨਹੀਂ ਹੁੰਦੀ?
ਸਾਰੀ ਉਮਰ ਭਾਬੀ ਆਈ ਤੇ ਆਹ ਕੁਛ ਜੁੜਨ ਲੱਗਾ।